ਮੈਂ Dr Harman Zira। ਦੋਸਤੋ, ਤਰਬੂਜ ਤੋਂ ਸਾਨੂੰ ਕੀ ਫਾਇਦੇ ਮਿਲਦੇ ਸਾਡੀ ਸਿਹਤ ਲਈ, ਅੱਜ ਅਸੀਂ ਉਹਨਾਂ ਬਾਰੇ ਜਾਣਾਂਗੇ। ਤੇ ਦੋਸਤੋ, ਇਹ ਗਰਮੀਆਂ 'ਚ ਬੜਾ ਪਸੰਦ ਕੀਤਾ ਜਾਣ ਵਾਲਾ ਫਲ ਆ। ਸੋ ਕੀ ਇਹਨੂੰ ਸ਼ੂਗਰ ਦੇ ਮਰੀਜ਼ ਵੀ ਖਾ ਸਕਦੇ ਆ ਤੇ ਉਹ ਕਿੰਨੀ ਮਾਤਰਾ 'ਚ ਖਾ ਸਕਦੇ ਆ, ਅੱਜ ਅਸੀਂ ਉਸ ਬਾਰੇ ਵੀ ਜਾਣਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਜਿਹੜਾ ਤਰਬੂਜ ਆ, ਇਹਦੇ ਸਾਡੀ ਸਿਹਤ ਨੂੰ ਬਹੁਤ ਫਾਇਦੇ ਮਿਲਦੇ, ਬੜੇ ਹੈਰਾਨ ਕਰਨ ਵਾਲੇ ਫਾਇਦੇ ਮਿਲਦੇ ਆ। ਇਹਦੇ ਵਿੱਚ ਇੱਕ ਲਾਈਕੋਪੀਨ ਨਾਂ ਦਾ ਪਦਾਰਥ ਹੁੰਦਾ ਹੈ, ਜਿਹਦੇ ਸਿੱਟੇ ਵਜੋਂ ਇਹ ਇਹਦਾ ਜਿਹੜਾ ਰੰਗ ਆ ਉਹ ਲਾਲ ਹੁੰਦਾ। ਦੋਸਤੋ, ਇਹ ਜਿਹੜਾ ਲਾਈਕੋਪੀਨ ਆ, ਇਹ ਸਾਡੇ ਸਰੀਰ 'ਚ ਕੋਲੇਸਟ੍ਰੋਲ ਦੇ ਲੈਵਲ ਨੂੰ ਘੱਟ ਕਰਨ ਦੀ ਤਾਕਤ ਰੱਖਦਾ ਹੈ। ਇਹਦੇ ਨਾਲ ਨਾਲ ਇਹ ਸਾਡੀਆਂ ਜਿਹੜੀਆਂ ਬਲੱਡ ਵੈਸਲਸ ਆ, ਉਹਨਾਂ ਨੂੰ ਵੀ ਮਜ਼ਬੂਤੀ ਦਿੰਦਾ ਏ, ਤਾਕਤ ਦਿੰਦਾ ਏ, ਜਿਹਦੇ ਕਰਕੇ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਉਹ ਵੀ ਠੀਕ ਰਹਿੰਦਾ ਏ। ਇਹਦੇ ਨਾਲ ਨਾਲ ਦੋਸਤੋ, ਲਾਈਕੋਪੀਨ ਤੋਂ ਇਲਾਵਾ ਇਹਦੇ ਵਿੱਚ ਇੱਕ ਸਿਟਰੂਲਿਨ ਨਾਂ ਦਾ ਹੋਰ ਕੰਪਾਊਂਡ ਪਾਇਆ ਜਾਂਦਾ ਏ, ਜਿਹੜਾ ਕਿ ਸਾਡੇ ਜਿਹੜੇ ਖੂਨ 'ਚ ਨਾਈਟ੍ਰਿਕ ਐਸਿਡ ਦੀ ਮਾਤਰਾ ਨੂੰ ਵਧਾ ਦਿੰਦਾ। ਦੋਸਤੋ, ਜਦੋਂ ਨਾਈਟ੍ਰਿਕ ਐਸਿਡ ਵੱਧ ਜਾਂਦਾ ਏ, ਉਹਦੇ ਸਿੱਟੇ ਵਜੋਂ ਕੀ ਹੁੰਦਾ ਏ? ਸਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਏ ਉਹ ਡਾਇਲੇਟ ਹੋ ਜਾਂਦੀਆਂ ਏ, ਫੈਲ ਜਾਂਦੀਆਂ, ਰਿਲੈਕਸ ਹੋ ਜਾਂਦੀਆਂ, ਜਿਹਦੇ ਕਰਕੇ ਸਾਡਾ ਜਿਹੜਾ ਖੂਨ ਦਾ ਜਿਹੜਾ ਵਹਾਓ ਆ, ਜਿਹੜਾ ਬਲੱਡ ਸਰਕੂਲੇਸ਼ਨ ਆ, ਉਹ ਬਹੁਤ ਵਧੀਆ ਹੋ ਜਾਂਦਾ ਹੈ। ਸਾਡੇ ਸਾਰੇ ਅੰਗਾਂ ਨੂੰ ਬੜੇ ਵਧੀਆ ਤਰੀਕੇ ਨਾਲ, ਬੜੀ ਵਧੀਆ ਮਾਤਰਾ 'ਚ ਖੂਨ ਪਹੁੰਚਦਾ ਏ। ਇਹਦੇ ਨਾਲ ਨਾਲ ਦੋਸਤੋ, ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਠੀਕ ਕਰਕੇ ਰੱਖਦਾ ਏ। ਸੋ ਜਿਹੜਾ ਲਾਈਕੋਪੀਨ ਤੇ ਸਿਟਰੂਲਿਨ, ਇਹ ਦੋਵੇਂ ਕੰਪਾਊਂਡ ਸਾਡੇ ਦਿਲ ਦੀ ਸਿਹਤ ਲਈ ਬੜੇ ਵਧੀਆ ਮੰਨੇ ਗਏ ਆ। ਦੋਸਤੋ, ਜੇ ਤਰਬੂਜ ਖਾਣ ਦੇ ਅਗਲੇ ਫਾਇਦੇ ਵੱਲ ਵੇਖੀਏ ਤਾਂ ਜਿਨ੍ਹਾਂ ਲੋਕਾਂ ਨੇ ਭਾਰ ਨੂੰ ਘੱਟ ਕਰਨਾ ਹੈ, ਉਹਨਾਂ ਲਈ ਵੀ ਇਹ ਬੜਾ ਫਾਇਦੇਮੰਦ ਆ, ਕਿਉਂਕਿ ਦੋਸਤੋ ਇਹਦੇ ਵਿੱਚ ਨੱਬੇ ਪਰਸੈਂਟ ਪਾਣੀ ਹੁੰਦਾ ਏ, ਵਾਟਰ ਹੁੰਦਾ ਏ, ਤੇ ਇਹਦੇ ਨਾਲ ਨਾਲ ਇਹਦੇ ਵਿੱਚ ਫਾਈਬਰ ਦੀ ਮਾਤਰਾ ਬੜੀ ਵਧੀਆ ਹੁੰਦੀ ਆ ਤੇ ਕੈਲਰੀਜ਼ ਬਹੁਤ ਘੱਟ ਹੁੰਦੀਆਂ ਏ। ਸੋ ਇਹ ਸਾਰੀਆਂ ਚੀਜ਼ਾਂ ਮਿਲਾ ਕੇ ਸਾਡੇ ਭਾਰ ਨੂੰ ਘੱਟ ਕਰਨ 'ਚ ਸਹਾਇਤਾ ਕਰਦੀਆਂ ਏ, ਹੈਲਪ ਕਰਦੀਆਂ। ਤੇ ਦੋਸਤੋ, ਫਾਈਬਰ ਦੀ ਮਾਤਰਾ ਤੇ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਜਦੋਂ ਅਸੀਂ ਤਰਬੂਜ ਦਾ ਸੇਵਨ ਕਰਦੇ ਹਾਂ ਤਾਂ ਸਾਡਾ ਪੇਟ ਭਰਿਆ ਰਹਿੰਦਾ ਏ। ਸੋ ਸਾਨੂੰ ਪੂਰੇ ਦਿਨ ਵਾਰ-ਵਾਰ ਜਿਹੜਾ ਅਨਹੈਲਦੀ ਭੋਜਨ ਅਸੀਂ ਖਾਂਦੇ ਆ, ਉਹ ਖਾਣ ਦੀ ਸਾਨੂੰ ਲਾਲਸਾ ਨਹੀਂ ਰਹਿੰਦੀ, ਲੋੜ ਨਹੀਂ ਪੈਂਦੀ, ਜਿਹਦੇ ਕਰਕੇ ਆਟੋਮੈਟਿਕ ਸਾਡਾ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਤੇ ਦੋਸਤੋ, ਇਹਦੇ ਵਿੱਚ ਨਵੀਆਂ ਖੋਜਾਂ ਤੋਂ ਇਹ ਵੀ ਪਤਾ ਲੱਗਾ ਏ ਕਿ ਜਿਹੜੇ ਲੋਕ ਰੋਜ਼ਾਨਾ ਤਰਬੂਜ ਖਾਂਦੇ ਆ, ਉਹਨਾਂ ਦੇ ਕੈਂਸਰ ਹੋਣ ਦਾ ਜਿਹੜਾ ਖਤਰਾ ਏ ਉਹ ਵੀ ਘੱਟ ਹੋ ਜਾਂਦਾ ਏ, ਕਿਉਂਕਿ ਇਹਦੇ ਵਿੱਚ ਇੱਕ ਲਾਈਕੋਪੀਨ ਹੁੰਦਾ ਏ, ਇਹਦੇ ਨਾਲ ਨਾਲ ਇਹਦੇ ਵਿੱਚ ਹੋਰ ਕੰਪਾਊਂਡ ਪਾਇਆ ਜਾਂਦਾ ਕੁਕਰਬੀਟਾਸਿਨ ਈ। ਦੋਸਤੋ, ਇਹ ਦੋਵੇਂ ਕੰਪਾਊਂਡ ਸਾਡੇ ਜਿਹੜੀ ਕੈਂਸਰ ਸੈੱਲਾਂ ਦੀ ਗਰੋਥ ਆ ਉਹਨੂੰ ਵੀ ਘੱਟ ਕਰਦੇ ਆ ਤੇ ਸਾਡੇ ਕੈਂਸਰ ਹੋਣ ਦੇ ਖਤਰੇ ਨੂੰ ਵੀ ਘਟਾਉਂਦੇ ਆ। ਸੋ ਸਾਨੂੰ ਜਦੋਂ ਵੀ ਇਹ ਫਰੂਟ ਦਾ ਸੀਜ਼ਨ ਆਉਂਦਾ ਏ, ਗਰਮੀਆਂ ਆਉਂਦੀਆਂ ਏ, ਤਾਂ ਸਾਨੂੰ ਜ਼ਰੂਰ ਇਹਦਾ ਸੇਵਨ ਕਰ ਲੈਣਾ ਚਾਹੀਦਾ ਏ।
ਤੇ ਇਹਦੇ ਨਾਲ ਨਾਲ ਦੋਸਤੋ, ਇਹਦੇ ਨਾਲ ਸਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਵੱਧਦੀ ਉਮਰ 'ਚ ਘਟਣ ਦਾ ਜਿਹੜਾ ਖਤਰਾ ਹੁੰਦਾ ਏ, ਉਹ ਵੀ ਘੱਟ ਹੋ ਜਾਂਦਾ ਏ ਇਸ ਲਾਈਕੋਪੀਨ ਕਰਕੇ ਤੇ ਵਿਟਾਮਿਨ ਏ ਕਰਕੇ। ਤੇ ਗਰਮੀਆਂ ਵਿੱਚ ਜਿਹੜਾ ਸਾਨੂੰ ਲੂ ਲੱਗਣ ਦੀ ਪਰੇਸ਼ਾਨੀ ਹੋ ਜਾਂਦੀ ਆ, ਉਹਦੇ ਤੋਂ ਵੀ ਇਹ ਲੋਕਾਂ ਨੂੰ ਬਚਾ ਕੇ ਰੱਖਦਾ ਏ, ਡੀਹਾਈਡਰੇਸ਼ਨ ਨਹੀਂ ਹੋਣ ਦਿੰਦਾ, ਕਿਉਂਕਿ ਇਹਦੇ ਵਿੱਚ ਮਿਨਰਲਸ ਵੀ ਬੜੇ ਵਧੀਆ ਮਾਤਰਾ 'ਚ ਹੁੰਦੇ ਆ। ਜਦੋਂ ਸਾਡਾ ਪਸੀਨਾ ਵਹਿੰਦਾ ਏ ਗਰਮੀਆਂ 'ਚ, ਤਾਂ ਸਾਡੇ ਪਸੀਨੇ ਦੇ ਨਾਲ ਕਾਫੀ ਸਾਡੇ ਮਿਨਰਲਸ ਬਾਹਰ ਵਹਿ ਜਾਂਦੇ ਆ। ਸੋ ਇਹ ਸਾਡੇ ਮਿਨਰਲਸ ਨੂੰ, ਖਣਿਜਾਂ ਨੂੰ ਵੀ ਪੂਰਾ ਕਰਦਾ ਏ, ਸਾਡੇ ਸਰੀਰ 'ਚ ਉਹਨਾਂ ਦੀ ਘਾਟ ਨਹੀਂ ਹੋਣ ਦਿੰਦਾ ਤੇ ਪਾਣੀ ਦੀ ਕਮੀ ਵੀ ਨਹੀਂ ਹੋਣ ਦਿੰਦਾ, ਜਿਹਦੇ ਕਰਕੇ ਸਾਨੂੰ ਚੱਕਰ ਆਉਣ ਦੀ ਪਰੇਸ਼ਾਨੀ ਜਾਂ ਜਿਹੜੀ ਕਮਜ਼ੋਰੀ ਦੀ ਪਰੇਸ਼ਾਨੀ ਖਾਸ ਤੌਰ ਤੇ ਗਰਮੀਆਂ 'ਚ ਵੇਖੀ ਜਾਂਦੀ ਆ, ਉਹ ਨਹੀਂ ਹੁੰਦੀ ਜੇ ਅਸੀਂ ਕਹਿ ਲਓ ਵੀ ਰੋਜ਼ ਇਹਨੂੰ ਤਰਬੂਜ ਦਾ ਇਸਤੇਮਾਲ ਕਰਾਂਗੇ। ਤੇ ਦੋਸਤੋ, ਇਹ ਸਾਡੇ ਸਕਿਨ ਦੀ ਹੈਲਥ ਲਈ ਵੀ ਬੜਾ ਵਧੀਆ ਹੁੰਦਾ ਏ। ਇਹ ਸਾਡੀ ਸਕਿਨ ਨੂੰ ਜਵਾਨ ਰੱਖਦਾ ਏ ਇਹ ਲਾਈਕੋਪੀਨ ਕਰਕੇ ਹੀ, ਤੇ ਇਹ ਤੇ ਗਲੋ ਰਹਿੰਦਾ ਏ। ਇਹਦੇ ਨਾਲ ਨਾਲ ਇਹ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਵੀ ਬਹੁਤ ਵਧੀਆ ਮੰਨਿਆ ਗਿਆ ਏ ਤੇ ਖਾਸ ਕਰ ਜਿਹੜੇ ਲੋਕਾਂ ਨੂੰ ਅਲਸਰ ਆ, ਉਹਨਾਂ ਲਈ ਵੀ ਬਹੁਤ ਵਧੀਆ ਮੰਨਿਆ ਜਾਂਦਾ ਏ। ਇਹ ਸਾਡੇ ਐਸਿਡ ਦੀ ਜਿਹੜੀ ਪ੍ਰੋਡਕਸ਼ਨ ਆ, ਉਹਨੂੰ ਘਟਾਉਂਦਾ ਏ ਤੇ ਇਹਦੇ ਨਾਲ ਨਾਲ ਇਹਦੇ ਵਿੱਚ ਫਾਈਬਰ ਬਹੁਤ ਵਧੀਆ ਹੁੰਦਾ ਏ, ਪਾਣੀ ਦੀ ਮਾਤਰਾ ਵੀ ਚੰਗੀ ਹੁੰਦੀ, ਜਿਹਦੇ ਕਰਕੇ ਸਾਨੂੰ ਕਨਸਟੀਪੇਸ਼ਨ ਨਹੀਂ ਹੋਣ ਦਿੰਦਾ, ਸਾਨੂੰ ਕਨਸਟੀਪੇਸ਼ਨ ਤੋਂ ਵੀ ਬਚਾ ਕੇ ਰੱਖਦਾ, ਕਬਜ਼ ਦੀ ਪਰੇਸ਼ਾਨੀ ਨਹੀਂ ਆਉਣ ਦਿੰਦਾ। ਸੋ ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਹਾਂ ਵੀ ਕੀ ਸ਼ੂਗਰ ਦੇ ਮਰੀਜ਼ ਆ ਜਿਹੜੇ, ਉਹ ਤਰਬੂਜ ਦਾ ਸੇਵਨ ਕਰ ਸਕਦੇ ਆ। ਦੋਸਤੋ, ਕਾਫੀ ਲੋਕਾਂ ਦੇ ਮਨ 'ਚ ਸਵਾਲ ਹੁੰਦਾ ਏ। ਸੋ ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਸ਼ੂਗਰ ਦੇ ਮਰੀਜ਼ ਇਹਨੂੰ ਖਾ ਸਕਦੇ ਕਿ ਨਹੀਂ। ਦੋਸਤੋ, ਅਸਲ ਵਿੱਚ ਅਸੀਂ ਕੋਈ ਵੀ ਭੋਜਨ ਆ, ਜਦੋਂ ਉਹਨੂੰ ਦੇਖਣਾ ਹੋਵੇ ਕਿ ਸ਼ੂਗਰ ਦੇ ਮਰੀਜ਼ ਇਹਨੂੰ ਖਾ ਸਕਦੇ ਕਿ ਨਹੀਂ, ਤਾਂ ਅਸੀਂ ਉਹਦਾ ਜਿਹੜਾ ਗਲਾਈਸੀਮਿਕ ਇੰਡੈਕਸ ਆ, ਉਹ ਚੈੱਕ ਕਰਦੇ ਆ। ਮੈਂ ਤੁਹਾਨੂੰ ਸਰਲ ਤੇ ਸੌਖੀ ਭਾਸ਼ਾ ਦੱਸਦਾ ਵੀ ਗਲਾਈਸੀਮਿਕ ਇੰਡੈਕਸ ਹੁੰਦਾ ਕੀ ਆ। ਦੋਸਤੋ, ਗਲਾਈਸੀਮਿਕ ਇੰਡੈਕਸ ਤੋਂ ਭਾਵ ਹੁੰਦਾ ਏ ਵੀ ਜਿਹੜਾ ਇਹ ਭੋਜਨ ਹੈ, ਇਹ ਕਿੰਨੇ ਸਮੇਂ 'ਚ ਸਾਡੇ ਖੂਨ 'ਚ ਸ਼ੂਗਰ ਦੇ ਲੈਵਲ ਨੂੰ ਵਧਾਊਗਾ। ਸੋ ਇਹਨੂੰ ਗਲਾਈਸੀਮਿਕ ਇੰਡੈਕਸ ਕਹਿੰਦੇ ਆ। ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਦਾ ਕਹਿ ਲਓ ਵੀ ਪਚਵੰਜਾ ਤੋਂ ਘੱਟ ਘੱਟ ਹੁੰਦਾ ਗਲਾਈਸੀਮਿਕ ਇੰਡੈਕਸ, ਕਹਿ ਲਓ ਵੀ ਉਹ ਬਹੁਤ ਘੱਟ ਹੀ ਸ਼ੂਗਰ ਨੂੰ ਵਧਾਉਂਦੀਆਂ ਏ। ਪਰ ਜਿੰਨਾ ਚੀਜ਼ਾਂ ਦਾ ਪਚਵੰਜਾ ਤੋਂ ਲੈ ਕੇ ਸੱਤਰ ਤੱਕ ਹੁੰਦਾ ਗਲਾਈਸੀਮਿਕ ਇੰਡੈਕਸ, ਇਹਨੂੰ ਹਾਈ ਮੰਨਿਆ ਗਿਆ ਏ। ਇਹ ਘੱਟ ਸਮੇਂ 'ਚ ਬਹੁਤ ਜਲਦੀ ਸ਼ੂਗਰ ਨੂੰ ਉੱਪਰ ਲੈ ਕੇ ਜਾਂਦੀਆਂ ਇਹ ਚੀਜ਼ਾਂ। ਤੇ ਦੋਸਤੋ, ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਦਾ ਗਲਾਈਸੈਮਿਕ ਇੰਡੈਕਸ ਸੱਤਰ ਤੋਂ ਵੀ ਉੱਪਰ ਆ, ਉਹਨਾਂ ਦਾ ਗਲਾਈਸੈਮਿਕ ਇੰਡੈਕਸ ਕਾਫੀ ਹਾਈ ਹੁੰਦਾ। ਸੋ ਸ਼ੂਗਰ ਦੇ ਮਰੀਜ਼ਾਂ ਨੂੰ ਉਹਨਾਂ ਨੂੰ ਬਿਲਕੁਲ ਨਹੀਂ ਖਾਣਾ ਚਾਹੀਦਾ। ਪਰ ਦੋਸਤੋ, ਜੇ ਤਰਬੂਜ ਦਾ ਗਲਾਈਸੈਮਿਕ ਇੰਡੈਕਸ ਵੇਖਿਆ ਜਾਵੇ ਤਾਂ ਇਹਦਾ ਗਲਾਈਸੈਮਿਕ ਇੰਡੈਕਸ ਬਹੱਤਰ, ਬਹੱਤਰ ਹੁੰਦਾ ਹੈ। ਸੋ ਇਹ ਸੁਣ ਕੇ ਤੁਹਾਨੂੰ ਲੱਗਦਾ ਹੋਣਾ ਵੀ ਸ਼ੂਗਰ ਦੇ ਮਰੀਜ਼ਾਂ ਨੂੰ ਨਹੀਂ ਖਾ ਸਕਦੇ, ਪਰ ਨਹੀਂ ਦੋਸਤੋ, ਅਸਲ ਵਿੱਚ ਗਲਾਈਸੈਮਿਕ ਇੰਡੈਕਸ ਦੇ ਨਾਲ ਨਾਲ ਅਸੀਂ ਗਲਾਈਸੈਮਿਕ ਲੋਡ ਵੀ ਚੈੱਕ ਕਰਦੇ ਹਾਂ, ਭਾਵ ਉਹ ਭੋਜਨ ਕਿੰਨੀ ਮਾਤਰਾ 'ਚ ਸਾਡੇ ਸਰੀਰ 'ਚ ਸ਼ੂਗਰ ਨੂੰ ਵਧਾਉਂਦਾ ਏ, ਅਮਾਉਂਟ ਕਿੰਨਾ ਵਧਾਉਂਦਾ ਏ।
ਸੋ ਉਹਨੂੰ ਗਲਾਈਸੀਮਿਕ ਲੋਡ ਕਹਿੰਦੇ ਆ। ਸੋ ਜਿਨ੍ਹਾਂ ਚੀਜ਼ਾਂ ਦਾ ਗਲਾਈਸੀਮਿਕ ਲੋਡ ਦਸ ਤੋਂ ਥੱਲੇ ਥੱਲੇ ਆ, ਉਹਨਾਂ ਨੂੰ ਸ਼ੂਗਰ ਦੇ ਮਰੀਜ਼ ਖਾ ਸਕਦੇ ਆ। ਸੋ ਜਿਹੜਾ ਤਰਬੂਜ ਹੁੰਦਾ ਏ, ਉਹਦਾ ਗਲਾਈਸੀਮਿਕ ਲੋਡ ਸਿਰਫ ਚਾਰ ਹੁੰਦਾ ਏ। ਕਹਿ ਲਓ ਵੀ ਇਹ ਘੱਟ ਮਾਤਰਾ 'ਚ ਸਾਡੇ ਸਰੀਰ 'ਚ ਜਿਹੜਾ ਸ਼ੂਗਰ ਦਾ ਲੈਵਲ ਆ, ਅਮਾਉਂਟ, ਉਹਨੂੰ ਵਧਾਉਂਦਾ ਏ। ਸੋ ਪਰ ਧਿਆਨ ਦੇਣ ਦੀ ਇਹ ਲੋੜ ਆ ਵੀ ਇਹਦਾ ਅਮਾਉਂਟ ਸਾਨੂੰ ਠੀਕ ਠੀਕ ਰੱਖਣਾ ਚਾਹੀਦਾ ਏ। ਸੋ ਜਦੋਂ ਵੀ ਸ਼ੂਗਰ ਦੇ ਮਰੀਜ਼ ਖਾਣ ਤਾਂ ਵਧੀਆ ਰਹੂਗਾ ਵੀ ਤਰਬੂਜ ਦੇ ਨਾਲ ਨਾਲ ਕੋਈ ਹੋਰ ਚੀਜ਼ ਪ੍ਰੋਟੀਨ ਵਾਲੀ ਉਹਦਾ ਸੇਵਨ ਕਰ ਲੈਣਾ ਚਾਹੀਦਾ ਏ, ਜਿਵੇਂ ਚਨੇ ਹੋ ਗਏ ਜਾਂ ਬਦਾਮ ਹੋ ਗਏ ਜਾਂ ਪਨੀਰ। ਸਾਨੂੰ ਅਜਿਹੀਆਂ ਜਿਹੜੀਆਂ ਪ੍ਰੋਟੀਨ ਵਾਲੀਆਂ ਚੀਜ਼ਾਂ ਏ, ਉਹਨਾਂ ਦਾ ਜ਼ਰੂਰ ਸੇਵਨ ਕਰਨਾ ਚਾਹੀਦਾ ਹੈ। ਇਹਦੇ ਨਾਲ ਉਹ ਜਿਹੜਾ ਸ਼ੂਗਰ ਦਾ ਅਮਾਉਂਟ ਜਾਂ ਕਹਿ ਲਓ ਵੀ ਇਹਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ, ਉਹਦਾ ਬਹੁਤਾ ਫਰਕ ਨਹੀਂ ਪੈਂਦਾ। ਇਹਦੇ ਨਾਲ ਨਾਲ ਤਰਬੂਜ ਦੀ ਮਾਤਰਾ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਤੇ ਦੋਸਤੋ, ਤਰਬੂਜ ਦੇ ਨਾਲ ਨਾਲ ਖਰਬੂਜਾ ਵੀ ਕਾਫੀ ਪਸੰਦ ਕੀਤਾ ਜਾਂਦਾ ਹੈ। ਖਰਬੂਜੇ ਦਾ ਵੀ ਗਲਾਈਸੈਮਿਕ ਇੰਡੈਕਸ ਆ ਜਿਹੜਾ, ਉਹ ਪੈਂਹਠ ਚੁਰੰਜਾ ਦੇ ਕਰੀਬ ਹੁੰਦਾ ਹੈ, ਪਰ ਦੋਸਤੋ, ਇਹਦਾ ਗਲਾਈਸੈਮਿਕ ਲੋਡ ਸਿਰਫ ਦੋ ਹੁੰਦਾ ਹੈ। ਸੋ ਜਿਹੜੇ ਸ਼ੂਗਰ ਦੇ ਮਰੀਜ਼ ਆ, ਉਹ ਖਰਬੂਜੇ ਦਾ ਵੀ ਸੇਵਨ ਜ਼ਰੂਰ ਕਰ ਸਕਦੇ ਆ। ਇਹਦੇ ਨਾਲ ਨਾਲ ਦੋਸਤੋ, ਖਰਬੂਜੇ ਵਿੱਚ ਪੋਟਾਸ਼ੀਅਮ ਦੀ ਬੜੀ ਵਧੀਆ ਮਾਤਰਾ ਪਾਈ ਜਾਂਦੀ ਆ। ਸੋ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਹੇਠਾਂ ਲੈ ਕੇ ਆਉਂਦਾ ਹੈ ਪੋਟਾਸ਼ੀਅਮ, ਕਿਉਂਕਿ ਸੋਡੀਅਮ ਵੱਧ ਹੋਣ ਕਰਕੇ ਸਾਡੇ ਸਰੀਰ 'ਚ ਜਿਹੜਾ ਬੀਪੀ ਸਾਡਾ ਵੱਧ ਜਾਂਦਾ ਹੈ। ਸੋ ਜਿਹੜਾ ਪੋਟਾਸ਼ੀਅਮ ਹੁੰਦਾ ਹੈ, ਉਹ ਸੋਡੀਅਮ ਦੇ ਲੈਵਲ ਨੂੰ ਕਹਿ ਲਓ ਵੀ ਕਾਊਂਟਰ ਕਰਦਾ ਹੈ ਇਫੈਕਟ ਨੂੰ, ਸੋ ਜਿਹਦੇ ਕਰਕੇ ਸਾਡਾ ਬੀਪੀ ਥੱਲੇ ਆ ਜਾਂਦਾ ਹੈ। ਸੋ ਖਰਬੂਜਾ ਵੀ ਸਾਡੇ ਬਲੱਡ ਪ੍ਰੈਸ਼ਰ ਦੀ ਪਰੇਸ਼ਾਨੀ ਠੀਕ ਰੱਖਦਾ ਹੈ। ਤੇ ਦੋਸਤੋ, ਇਹ ਭਾਰ ਘੱਟ ਕਰਨ ਵਾਸਤੇ ਵੀ ਬੜਾ ਫਾਇਦੇਮੰਦ ਆ ਖਰਬੂਜਾ ਵੀ। ਇਹ ਵੀ ਸਾਡੇ weight ਨੂੰ ਹੇਠਾਂ ਲੈ ਕੇ ਆਉਂਦਾ, ਕਿਉਂਕਿ ਇਹਦੇ ਵਿੱਚ ਵੀ ਫਾਈਬਰ ਬੜਾ ਵਧੀਆ ਹੁੰਦਾ ਤੇ ਪਾਣੀ ਦੀ ਮਾਤਰਾ ਵੀ ਬਹੁਤ ਘੱਟ ਹੁੰਦੀ ਆ। ਇਹਦੇ ਨਾਲ ਨਾਲ ਇਹ ਵੀ ਸਾਡੀਆਂ ਅੱਖਾਂ ਵਾਸਤੇ ਵੀ ਬੜਾ ਫਾਇਦੇਮੰਦ ਆ ਤੇ ਸਾਨੂੰ ਜਿਹੜੀ ਸਾਡੀ ਇਮਿਊਨਿਟੀ ਆ, ਸਾਡੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਉਹ ਵੀ ਵਧਾਉਂਦਾ ਏ, ਕਿਉਂਕਿ ਇਹਦੇ ਵਿੱਚ ਬੀਟਾ ਕੈਰੋਟੀਨ ਬੜੀ ਵਧੀਆ ਮਾਤਰਾ 'ਚ ਪਾਏ ਜਾਂਦੇ ਆ। ਸਾਨੂੰ ਛੇਤੀ ਕੋਈ ਬਿਮਾਰੀ ਨਹੀਂ ਲੱਗਦੀ ਜੇ ਅਸੀਂ ਸਹੀ ਮਾਤਰਾ 'ਚ ਰੋਜ਼ਾਨਾ ਜਿਹੜਾ ਖਰਬੂਜੇ ਦਾ ਸੇਵਨ ਕਰਦੇ ਆ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ, ਕਿਉਂਕਿ ਗਰਮੀ ਦੇ ਮੌਸਮ 'ਚ ਇੱਕ ਤਾਂ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਬੜਾ ਰਹਿੰਦਾ ਹੈ ਵੀ ਉਹਨਾਂ ਨੂੰ ਕਿਹੜਾ ਫਰੂਟ ਖਾਣਾ ਚਾਹੀਦਾ, ਕਿਹੜਾ ਨਹੀਂ। ਬਾਕੀ ਗਰਮੀ ਦੇ ਮੌਸਮ 'ਚ ਇੱਕ ਤਾਂ ਗਰਮੀ ਤੋਂ ਵੀ ਸਾਨੂੰ ਇਹ ਫਲ ਬਚਾ ਕੇ ਰੱਖਦੇ ਆ, ਇਹਦੇ ਨਾਲ ਨਾਲ ਸਾਡੇ ਸਰੀਰ ਨੂੰ ਹੋਰ ਵੀ ਫਾਇਦੇ ਦਿੰਦੇ ਆ। ਸੋ ਇਹ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।